ਚੌਦਾਂ ਦਸੰਬਰ ਦਿਨ ਐਤਵਾਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਜ਼ਾਦ ਉਮੀਦਵਾਰ ਨਿਰਮਲ ਸਿੰਘ ਨਿੰਮਾ ਚੋਣ ਨਿਸ਼ਾਨ ਬੱਲਬ ਦੇ ਹੱਕ ਦੇ ਵਿੱਚ ਨੰਗਲ ਲੁਬਾਣਾ ਦੇ ਮੌਜੂਦਾ ਸਰਪੰਚ ਹਰਵੰਸ ਸਿੰਘ ਨੇ ਬਲਾਕ ਸੰਮਤੀ ਜ਼ੋਨ ਦਸ ਨੰਗਲ ਲੁਬਾਣਾ ਫਤਿਹਗੜ੍ਹ ਸਿੱਕਰੀ ਦੇ ਵੋਟਰ ਸਹਿਬਾਨਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਅਤੇ ਬੱਲਬ ਉੱਤੇ ਮੋਹਰ ਲਗਾ ਕੇ ਨਿਰਮਲ ਸਿੰਘ ਨਿੰਮਾ ਨੂੰ ਕਾਮਯਾਬ ਬਣਾਇਆ ਜਾਵੇ ਅਤੇ ਉਹਨਾਂ ਨੇ ਸ- ਬੇਨਤੀ ਵੀ ਕੀਤੀ ਹੈ ਅਤੇ ਜੋ ਉਹਨਾਂ ਦੇ ਵੱਲੋਂ ਵਾਅਦੇ ਕੀਤੇ ਜਾ ਰਹੇ ਨੇ, ਉਹਨਾਂ ਵਾਅਦਿਆਂ ਨੂੰ ਵੀ ਜ਼ਰੂਰ ਪੂਰਾ ਕੀਤਾ ਜਾਵੇਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਨਗਰ ਨਿਵਾਸੀਓ, ਅੱਜ ਪ੍ਰੈਸ ਰਿਪੋਰਟਰ ਦੇ ਸਾਹਮਣੇ ਮੈਂ ਸਾਰੇ ਨਗਰ ਨੂੰ ਬੇਨਤੀ ਕਰਾਂਗਾ ਕਿ ਨਿਰਮਲ ਸਿੰਘ ਨਿੰਮਾ, ਜਿਨ੍ਹਾਂ ਦਾ ਚੋਣ ਨਿਸ਼ਾਨ ਬਲਬ ਹੈ, ਅਸੀਂ ਉਹਨਾਂ ਨੂੰ ਆਪਣੇ ਪਿੰਡ ਵੱਲੋਂ ਬਲਾਕ ਸੰਮਤੀ ਵਿੱਚ ਖੜਾ ਕੀਤਾ ਹੈ। ਇਹ ਸਾਨੂੰ ਕਾਂਗਰਸ ਵਾਲੀ ਪਾਰਟੀ ਜੋ ਹੈ ਉਹ ਵੀ ਸਪੋਰਟ ਕਰ ਰਹੀ ਹੈ, ਉਹ ਅਕਾਲੀ ਦਲ ਵੀ, ਸਾਰੇ ਆਪਾਂ ਨਾਲ ਇਹਨਾਂ ਦੇ। ਸੋ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਉਣਾ ਹੈ, ਕਿਉਂਕਿ ਆਪਾਂ ਮਿਹਨਤ ਕੀਤੀ ਹੈ ਪਿੰਡ ਵਾਸਤੇ, ਗਲੀਆਂ ਨਾਲੀਆਂ। ਜਿੱਦਣ ਦੀ ਸਾਡੀ ਪੰਚਾਇਤ ਬਣੀ, ਸਾਲ ਸਾਨੂੰ ਹੋ ਗਿਆ, ਪੂਰੀ ਪੰਚਾਇਤ ਨੇ ਬਹੁਤ ਮਿਹਨਤ ਕਰਕੇ ਕਾਫੀ ਪਿੰਡ ਦੀਆਂ ਗਲੀਆਂ ਬਣਾਈਆਂ। ਜਿਹੜੀਆਂ ਰਹਿ ਗਈਆਂ ਉਹ ਬਲਾਕ ਸੰਮਤੀ ਨਿਰਮਲ ਸਿੰਘ ਨਿੰਮਾ ਦੇ ਨਾਲ ਅਸੀਂ ਸਹਿਯੋਗ ਲੈ ਕੇ ਉਹਨਾਂ ਦਾ, ਕਿਉਂਕਿ ਬਲਾਕ ਸੰਮਤੀ ਵਿੱਚੋਂ ਵੀ ਸਾਨੂੰ ਗ੍ਰਾਂਟ ਮਿਲ ਸਕਦੀ ਹੈ। ਇਸ ਕਰਕੇ ਆਪਾਂ ਇਹਨਾਂ ਨੂੰ ਜਿਤਾ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਆਪਾਂ, ਕਿਉਂਕਿ ਤਾਂ ਹੀ ਆਪਣਾ ਵਿਕਾਸ ਹੋ ਸਕਦਾ ਹੈ। ਸਾਡਾ ਸਹਿਯੋਗ ਇਹ ਦੇਣਗੇ, ਕਿਉਂਕਿ ਅਸੀਂ ਆਪ ਖੜੇ ਕੀਤੇ ਇਹਨਾਂ ਨੂੰ। ਮੈਂ ਸਾਰੇ ਪਿੰਡ ਨੂੰ ਫਿਰ ਦੁਬਾਰਾ ਬੇਨਤੀ ਕਰਾਂਗਾ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਪਾਓ।
Chardikla Time TV ਲਈ ਪੱਤਰਕਾਰ ਸੋਹਣ ਲਾਲ ਦੀ ਖਾਸ ਰਿਪੋਰਟ।